ਕਿੱਥੇ ਕਿੰਨਾ ਕੁ ਸਹੀ ਹੈ, ਕਿੰਨਾ ਕੁ ਵਾਜਬ ਹੈ, ਔਰ ਉਸ ਸੀਟ ਦੇ ਉੱਤੇ ਜਿੱਥੇ ਤੁਹਾਨੂੰ ਪਤਾ ਹੈ ਕਿ ਤੁਸੀਂ ਸੁਣੇ ਜਾਂਦੇ ਹੋ, ਵਾਚੇ ਜਾਂਦੇ ਹੋ ਔਰ ਪੰਜਾਬ ਦੀ ਮੋਹਤਬਾਰਾਂ ਜਿਹੜੀਆਂ ਮੋਹਤਬਾਰਾਂ ਦੇ ਵਿੱਚੋਂ ਆਉਂਦੇ ਹੋ ਤੁਸੀਂ। ਆਪਾਂ ਕਹਿੰਦੇ ਆ ਵੀ ਪਿੰਡ ਦਾ ਸਰਪੰਚ ਜਿਹੜਾ ਹੈ ਉਹ ਚੰਗੀ ਗੱਲ ਕਰਦਾ ਹੈ, ਸਾਨੂੰ ਤਵੱਕੋ ਹੁੰਦੀ ਹੈ, ਪਰ ਅਮਰਿੰਦਰ Raja Warring ਦਸਤਾਰ ਸਜਾ ਕੇ ਔਰ ਸਾਡੀ ਰਹਿਤਲ ਦੀ ਗੱਲ ਕਰਨ ਦੇ ਬਜਾਏ ਉਹ ਅਜਿਹੀਆਂ ਗੱਲਾਂ ਕਰਦੇ ਨਜ਼ਰ ਆਏ ਆ ਜਿਹੜਾ ਕਿ ਸਵਾਲੀਆ ਨਿਸ਼ਾਨ ਖੜਾ ਕਰਦੀਆਂ ਨੇ। ਸੋ ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਗੱਲ ਕਿ ਅਮਰਿੰਦਰ Raja Warring ਦੀ ਗ੍ਰਿਫਤਾਰੀ ਦੇ ਆਦੇਸ਼ ਉਹ ਦੇ ਦਿੱਤੇ ਨੇ, ਯਾਨੀ ਕਿ ਕਿਸੇ ਦੇ ਸੰਘਰਸ਼ ਨੂੰ ਕਿਸ ਤਰੀਕੇ ਦੇ ਨਾਲ ਪਰੋਇਆ ਜਾਵੇ, ਕਿਸ ਤਰੀਕੇ ਦੇ ਨਾਲ ਦੱਸਿਆ ਜਾਵੇ, ਉਹ ਬਹੁਤ ਗਲਤ ਤਰੀਕਾ ਹੁੰਦਾ ਹੈ। ਪਰ ਫਿਲਹਾਲ ਹੁਣ ਜਿਹੜਾ ਆ ਅਮਰਿੰਦਰ Raja Warring ਦੀ ਗ੍ਰਿਫਤਾਰੀ ਦੇ ਆਦੇਸ਼ ਦੇ ਦਿੱਤੇ ਨੇ ਔਰ ਜਸਬੀਰ ਗੜੀ ਜਿਹੜੇ ਨੇ SC commission ਦੇ ਚੇਅਰਮੈਨ, ਉਹਨਾਂ ਨੇ ਡੀਐਸਪੀ ਕਪੂਰਥਲਾ ਨੂੰ ਬੁਲਾ ਕੇ ਕਿਹਾ ਆ ਕਿ ਤੁਸੀਂ ਕੀ ਕਰਦੇ ਹੋ, ਖਰਗੋਸ਼ ਤਾਂ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ ਆ ਔਰ ਇਹ ਕੌਣ ਕਿਵੇਂ ਕਰ ਰਿਹਾ ਇਹ ਦੇਖਣਾ ਹੋਏਗਾ। ਫਿਲਹਾਲ ਅਮਰਿੰਦਰ Raja Warring ਦੀ ਗ੍ਰਿਫਤਾਰੀ ਤੇ ਉਹਦੇ ਤੇ ਦੋਸ਼ ਲਾ ਦਿੱਤੇ ਗਏ ਨੇ, ਸੌਰੀ ਮਾਫ ਕਰਨਾ, ਡੀਐਸਪੀ ਨੂੰ ਆਦੇਸ਼ ਲਾ ਦਿੱਤੇ ਗਏ ਨੇ ਕਿ ਤੁਸੀਂ ਕੀ ਕਰ ਰਹੇ ਹੋ। ਅੱਜ ਡੀਐਸਪੀ ਕਪੂਰਥਲਾ ਜਿਹੜੇ ਨੇ ਉਹ ਉਚੇਚੇ ਤੌਰ ਦੇ ਉੱਤੇ ਉੱਥੇ ਪਹੁੰਚੇ ਸੀਗੇ, ਗੱਲਬਾਤ ਹੋਈ ਹੈ ਔਰ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਾਹਰ ਆਈਆਂ ਨੇ। ਫਿਲਹਾਲ ਡੀਐਸਪੀ ਕਪੂਰਥਲਾ ਹਰਗੁਰਦੇਵ ਸਿੰਘ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਗਏ ਆ। Raja Warring ਦੇ ਮਾਮਲੇ ਦੇ ਵਿੱਚ ਉਹਨਾਂ ਤੋਂ ਵੀ ਪੁੱਛਗਿੱਛ ਹੋਈ ਹੈ ਕਿ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈਗੀ। ਫਿਲਹਾਲ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ, ਕਹਿੰਦੇ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਹੁਣ ਦੇਖਣਾ ਇਹ ਹੋਗਾ ਕਿ Raja Warring ਦੀ ਗ੍ਰਿਫਤਾਰੀ ਹੁੰਦੀ ਹੈ ਕਿ ਨਹੀਂ ਹੁੰਦੀ। ਉਧਰ ਕਹਿੰਦੇ ਆ ਵੀ ਚੇਅਰਮੈਨ ਨੇ ਪੁੱਛਿਆ, ਹਾਂਜੀ ਆਜੋ ਜੀ, ਤੁਹਾਡਾ ਨਾਮ ਕੀ ਹੈ? ਉਹਨਾਂ ਨੇ ਕਿਹਾ ਜੀ ਸਰ ਮੇਰਾ ਨਾਮ ਡੀਐਸਪੀ ਹਰਗੁਰਦੇਵ ਸਿੰਘ ਹੈ। ਤੇ ਕਹਿੰਦੇ 6 ਨਵੰਬਰ ਨੂੰ ਅਸੀਂ ਰਿਪੋਰਟ ਮੰਗੀ ਸੀ Raja Warring ਦੀ, ਕਿਸ ਡੇਟ ਦਾ ਕੇਸ ਹੋਇਆ ਆ? ਉਹ ਕਹਿੰਦਾ ਜੀ 4 ਨਵੰਬਰ ਦਾ ਹੋਇਆ ਆ ਤੇ ਲੀਗਲ ਜਿਹੜੀ ਰਾਏ ਲੈ ਕੇ ਫਿਰ ਉਹਨਾਂ ਦੀ ਗ੍ਰਿਫਤਾਰੀ ਹੋਏਗੀ। ਸੋ ਫਿਲਹਾਲ ਬਹੁਤ ਵੱਡੀ ਖਬਰ ਅਮਰਿੰਦਰ Raja Warring ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਆ ਰਹੀ ਹੈ। ਕਹਿੰਦੇ ਨੇ ਕਿ SC commission ਨੇ ਅਮਰਿੰਦਰ Raja Warring ਦੀ ਗ੍ਰਿਫਤਾਰੀ ਦੇ ਆਦੇਸ਼ ਦਿੱਤੇ ਨੇ ਔਰ ਕਿਹਾ ਆ ਕਿ ਕੀ ਕਰ ਰਹੇ ਹੋ, ਖਰਗੋਸ਼ ਖੁੱਲ੍ਹੇਆਮ ਘੁੰਮ ਰਿਹਾ ਆ, ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ। ਸੋ ਇਹ ਜਸਵੀਰ ਗੜੀ ਹੁਣਾਂ ਦੀਆਂ ਤਸਵੀਰਾਂ ਵੀ ਆ ਔਰ ਜਦੋਂ ਇਹ ਉਹ ਪੁਰਾਣੀ ਤਸਵੀਰ ਅਸੀਂ ਫਾਈਲ ਤਸਵੀਰ ਲਾਈ ਹੈ ਜਦੋਂ ਉਹਨਾਂ ਦੇ ਵਕੀਲ ਹਾਜ਼ਰ ਹੋਇਆ ਸੀਗਾ Raja Warring ਦਾ। ਸੋ ਫਿਲਹਾਲ ਬਹੁਤ ਵੱਡੀ ਤੇ ਅਹਿਮ ਖਬਰ, ਅਮਰਿੰਦਰ Raja Warring ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਬੂਟਾ ਸਿੰਘ ਨੂੰ ਲੈ ਕੇ ਜਿਹੜੇ ਬਿਆਨਬਾਜ਼ੀ ਉਹਨਾਂ ਨੇ ਕੀਤੀ ਸੀਗੀ, ਉਸ ਬਿਆਨਬਾਜ਼ੀ ਤੋਂ ਬਾਅਦ ਹੁਣ ਅਮਰਿੰਦਰ Raja Warring ਦੇ ਬਾਰੇ ਜਿਹੜੀ ਆ ਚਰਚਾ ਤੇਜ਼ ਹੋ ਗਈ ਹੈ। SC commission ਨੇ ਕਹਿ ਦਿੱਤਾ ਹੈ ਕਿ ਅਮਰਿੰਦਰ Raja Warring ਦੀ ਗ੍ਰਿਫਤਾਰੀ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।